ਲੋਕ ਸਭਾ ਚੋਣਾਂ ਦਾ ਦੌਰ ਹੈ ਤੇ ਫਰੀਦਕੋਟ ਲੋਕ ਸਭਾ ਹਲਕਾ ਇਸ ਸਮੇਂ ਬੜਾ ਚਰਚਾ ਦੇ ਵਿੱਚ ਹੈ। ਇੱਕੋ ਲਖਤ ਬਦਲੀ ਹਵਾ ਨੇ ਕਈ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਉਲਝਾ ਦਿੱਤਾ ਹੈ। ਫਰੀਦਕੋਟ ਦੀ ਸਥਿਤੀ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਸੰਦੀਪ ਲਾਧੂਕਾ ਮੌਜੂਦ ਨੇ। ਸੰਦੀਪ, ਸਵਾਗਤ ਹੈ Lok Point News ਤੇ ਤੁਹਾਡਾ।
ਬਹੁਤ ਸ਼ੁਕਰੀਆ ਬਾਜਵਾ ਸਾਹਿਬ।
ਸੰਦੀਪ, ਕਿਵੇਂ ਦੇਖਦੇ ਹੋ ਕਿ ਜਿਹੜਾ ਇੱਕੋ ਲਖਤ ਵਾਈਬ੍ਰੈਂਟ ਚੇਂਜ ਆਇਆ ਹੈ ਫਰੀਦਕੋਟ ਦੇ ਵਿੱਚ, ਰਾਤੋਂ ਰਾਤ ਇੱਕ ਬਦਲ ਦੇਖਣ ਨੂੰ ਮਿਲ ਰਿਹਾ, ਤੁਸੀਂ ਗਰਾਊਂਡ ਤੇ ਰਹੇ ਹੋ, ਕਿਵੇਂ ਲੱਗਦਾ ਤੁਹਾਨੂੰ?
ਆ ਸਭ ਤੋਂ ਪਹਿਲਾਂ ਇਹ ਗੱਲ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਕਿ ਉੱਥੇ ਸਮੀਕਰਨ ਬਦਲ ਚੁੱਕੇ ਹੈ। ਪਰ ਜਿੱਥੋਂ ਤੱਕ ਰਹੀ ਗੱਲ ਕਿ ਰਾਤੋਂ ਰਾਤ ਬਦਲਣ ਦੀ ਕਹਾਣੀ ਨਹੀਂ ਹੈ, ਇਸ ਦੇ ਪਿੱਛੇ ਇੱਕ ਲੰਮਾ ਚੌੜਾ ਇਤਿਹਾਸ ਵੀ ਹੈ। ਪਰ ਜਿਹੜਾ ਮੌਜੂਦਾ ਸਥਿਤੀ 'ਚ ਇਹ ਗੱਲ ਜ਼ਰੂਰ ਹੈ, ਕਹਿ ਸਕਦੇ ਹਾਂ ਕਿ ਪਿਛਲੇ ਚਾਰ ਦਿਨ ਤੋਂ ਜਿਹੜੀ ਸਥਿਤੀ ਬਦਲੀ, ਸਮੀਕਰਨ ਬਦਲੇ ਹਲਕਾ ਫਰੀਦਕੋਟ ਦੇ, ਉਸ ਦੇ ਦੋ ਤਿੰਨ ਮੁੱਖ ਕਾਰਨ ਹੈ। ਇੱਕ ਤਾਂ ਇਹ ਕਿ ਉਸ ਦੀ ਜਿਹੜੀ ਰਿਫਲੈਕਸ਼ਨ ਹੈ ਖਡੂਰ ਸਾਹਿਬ ਹਲਕੇ ਦੀ, ਉਹ ਬਹੁਤ ਦੇਰੀ ਨਾਲ ਇੱਥੇ ਦਿਖਾਈ ਦਿੱਤੀ। ਸਭ ਤੋਂ ਪਹਿਲਾਂ ਇਸ ਦਾ ਮੰਨਿਆ ਜਾ ਰਿਹਾ ਸੀ ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਹੱਕ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਪਣਾ ਉਮੀਦਵਾਰ ਵਾਪਸ ਲੈ ਲਿਆ, ਜਿਸ ਦੇ ਕਰਕੇ ਮੰਨਿਆ ਜਾ ਰਿਹਾ ਸੀ ਕਿਉਂਕਿ ਬੀਬੀ ਖਾਲੜਾ ਜੀ, ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ, ਉੱਥੇ ਪ੍ਰਚਾਰ ਕਰਨ ਜਾਂਦੇ ਆ ਹਲਕਾ ਸੰਗਰੂਰ ਦੇ ਵਿੱਚ ਨਾਮਜ਼ਦਗੀ ਪੱਤਰ ਭਰਵਾਉਣ, ਉਦੋਂ ਮੰਨਿਆ ਜਾ ਰਿਹਾ ਸੀ ਕਿ ਉੱਥੇ ਪ੍ਰਭਾਵ ਜ਼ਰੂਰ ਦਿਖੇਗਾ। ਪਰ ਉੱਥੇ ਪ੍ਰਭਾਵ ਲੁਕਵੇਂ ਰੂਪ ਦੇ ਵਿੱਚ ਤਾਂ ਜ਼ਰੂਰ ਕੋਈ ਨਾ ਕੋਈ ਸਮਰਥਨ ਕਰ ਰਿਹਾ ਕਿ ਉੱਥੇ ਸੁਖਪਾਲ ਸਿੰਘ ਖਹਿਰਾ ਦਾ ਵੀ ਉਸ ਪੰਥਕ ਹਲਕਿਆਂ ਦੇ ਵਿੱਚੋਂ ਇੱਕ ਵੋਟ ਬੈਂਕ ਹੈ, ਪਰ ਜਨਤਕ ਤੌਰ ਦੇ ਉੱਤੇ ਜਾਂ ਪੂਰਾ ਗੱਜ ਵੱਜ ਕੇ ਕਹਿ ਲਈਏ ਪ੍ਰਚਾਰ ਕੀਤਾ ਜਾ ਰਿਹਾ ਤਾਂ ਦੂਜੀ ਸੀਟ ਆਜ਼ਾਦ ਉਮੀਦਵਾਰ ਦੀ ਬਣ ਗਈ ਹਲਕਾ ਫਰੀਦਕੋਟ। ਹੁਣ ਦੋ ਤਿੰਨ ਕਾਰਨ ਕੀ ਹੈ? ਇੱਕ ਤਾਂ ਪਹਿਲਾ ਹੈ ਕਿ ਉਹਦੀ ਰਿਫਲੈਕਸ਼ਨ ਹੈ ਅੱਜ ਖਡੂਰ ਸਾਹਿਬ ਦੀ। ਦੂਸਰਾ ਹੈ ਕਿ ਇੱਕ ਜਿਹੜੇ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਦੇ ਪਿਤਾ ਦਾ ਜਿਹੜਾ ਇਤਿਹਾਸ ਹੈ, ਹੁਣ ਉਹ ਕਾਨੂੰਨ ਦੀ ਨਜ਼ਰ ਦੇ ਵਿੱਚ ਜਾਂ ਭਾਰਤ ਸਰਕਾਰ ਦੀ ਨਜ਼ਰ ਵਿੱਚ ਤਾਂ ਦੋਸ਼ੀ ਹੋ ਸਕਦੇ ਆ, ਪਰ ਪੰਜਾਬ ਦੇ ਪ੍ਰਸੰਗ ਵਿੱਚ ਜਾਂ ਖਾਸ ਕਰਕੇ ਸਿੱਖ ਭਾਈਚਾਰੇ ਦੇ ਪ੍ਰਸੰਗ ਵਿੱਚ ਉਹ ਦੋਸ਼ੀ ਨਹੀਂ, ਉਹ ਉਹਨਾਂ ਦੇ ਲਈ ਹੀਰੋ ਨੇ। ਤਾਂ ਹੀਰੋ ਦੇ ਲਈ ਖੜਨ, ਕਿਉਂਕਿ ਦੋ ਚੀਜ਼ਾਂ ਬੋਲੀਆਂ ਜਾ ਰਹੀਆਂ ਸੀ ਜਦੋਂ ਰੋਡ ਸ਼ੋਅ ਵੀ ਉਹਨਾਂ ਦਾ ਕਵਰ ਕੀਤਾ ਸਰਬਜੀਤ ਸਿੰਘ ਖਾਲਸਾ ਹੋਰਾਂ ਦਾ, ਤਾਂ ਉਹਦੇ ਵਿੱਚ ਇੱਕ ਗੱਲ ਆ ਜਿਹੜੀ ਵਾਰ-ਵਾਰ ਬੋਲਦੇ ਰਹੇ, ਉਹ ਇਹ ਸੀ ਕਿ ਕੌਮ ਦੀ ਲੱਥੀ ਪੱਗ ਨੂੰ ਦੁਬਾਰਾ ਸਿਰ ਤੇ ਰੱਖਣ ਦਾ ਕੰਮ ਬੇਅੰਤ ਸਿੰਘ ਹੋਰਾਂ ਨੇ ਕੀਤਾ। ਔਰ ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਨੇ ਬਾਕੀ ਪਾਰਟੀਆਂ ਨਾਲ ਮਿਲ ਕੇ ਜਦੋਂ ਚੋਣ ਲੜੀ ਤਾਂ ਉਦੋਂ ਉਹਨਾਂ ਨੂੰ ਉਹ ਹੁੰਗਾਰਾ ਨਹੀਂ ਮਿਲਿਆ ਜਿਹੜਾ ਇਸ ਵਾਰੀ ਮਿਲ ਰਿਹਾ। ਤਾਂ ਉਸ ਦਾ ਇੱਕ ਕਾਰਨ ਇਹ ਹੈ ਕਿ ਸਰਬਜੀਤ ਸਿੰਘ ਖਾਲਸਾ ਖੁਦ ਮੰਨਦੇ ਆ, ਸਾਡੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਮੈਂ ਦੇਖ ਲਿਆ, ਮੈਂ ਪਾਰਟੀਆਂ ਦੇ ਸਿਰ ਦੇ ਉੱਤੇ ਚੋਣਾਂ ਲੜੀਆਂ ਪਹਿਲਾਂ ਤੇ ਮੈਨੂੰ ਕਿਸੇ ਨੇ ਉਵੇਂ ਨਹੀਂ ਪੁੱਛਿਆ, ਪਰ ਹੁਣ ਜਿਹੜਾ ਆ ਮੈਨੂੰ ਪੁੱਛਗਿੱਛ ਇਸ ਕਰਕੇ ਹੋ ਰਹੀ ਹੈ ਕਿਉਂਕਿ ਮੇਰੇ ਪਿਤਾ ਦੀ ਕਿੰਨੀ ਅਹਿਮੀਅਤ ਹੈ, ਕੌਮ ਸਮਝਦੀ ਹੈ ਇਸ ਗੱਲ ਨੂੰ ਕਿ ਮੇਰੇ ਪਿਤਾ ਨੇ ਕੀ ਕੀ ਕੀਤਾ, ਕਿਵੇਂ ਕੁਰਬਾਨੀ ਦਿੱਤੀ ਹੈ, ਤੇ ਉਹ ਕਹਿੰਦੇ ਕਿ ਉਹਨਾਂ ਦੇ ਕਰਕੇ ਮੈਨੂੰ ਹੁੰਗਾਰਾ ਮਿਲ ਰਿਹਾ। ਤਾਂ ਦੋ ਤਿੰਨ ਚੀਜ਼ਾਂ ਨੇ, ਇੱਕ ਤਾਂ ਪੁਰਾਣਾ ਜਿਹੜਾ ਇਤਿਹਾਸ ਹੈ ਉਹ ਵੀ ਕਿਤੇ ਨਾ ਕਿਤੇ ਲੋਕ ਧਿਆਨ ਵਿੱਚ ਰੱਖ ਰਹੇ ਆ, ਤੇ ਦੂਸਰਾ ਪੋਲੀਟੀਕਲ ਪਾਰਟੀਆਂ ਦਾ ਫੇਲੀਅਰ, ਚਾਹੇ ਉਹ ਕੋਈ ਵੀ ਧਿਰ ਹੋਵੇ, ਚਾਹੇ ਅਸੀਂ ਦੋ ਤਿੰਨ ਪਾਰਟੀਆਂ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਚ ਪੰਜਾਬ ਸੱਤਾ ਵਿੱਚ ਰਹੀ ਹੈ, ਉਹਨਾਂ ਨੇ ਜਿੰਨਾ ਕੁ ਆਨੰਦ ਮਾਣਿਆ ਸੱਤਾ ਦਾ, ਉਸ ਦੇ ਦੌਰਾਨ ਲੋਕਾਂ ਦੀਆਂ ਉਮੀਦਾਂ ਤੇ ਉਹ ਖਰੇ ਉਸ ਢੰਗ ਨਾਲ ਨਹੀਂ ਉਤਰੇ ਜਿਵੇਂ ਉਤਰਨਾ ਚਾਹੀਦਾ ਸੀ। ਫਿਰ ਵਾਰੀ ਆ ਜਾਂਦੀ ਹੈ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਨੇ ਵੀ ਸਬਜ਼ ਬਾਗ ਬਹੁਤ ਦਿਖਾਏ ਬਾਕੀ ਪਾਰਟੀਆਂ ਦੇ ਵਾਂਗ, ਪਰ ਉਹ ਗੱਲ ਨਹੀਂ ਕਰ ਪਾਏ, ਉਹ ਮੁੱਦਿਆਂ ਦਾ ਹੱਲ ਨਹੀਂ ਕਰ ਪਾਏ, ਜਿਸ ਦੇ ਕਰਕੇ ਫਿਰ ਵਾਰੀ ਆ ਜਾਂਦੀ ਹੈ ਝਾੜੂ ਦੀ। ਹੁਣ ਝਾੜੂ ਵਾਲਿਆਂ ਦੀ ਸਰਕਾਰ ਵੀ ਇਸੇ ਕਰਕੇ ਬਣੀ, ਇਸ ਕਰਕੇ ਨਹੀਂ ਕਿ ਉਹ ਬਹੁਤ ਵੱਡੇ ਵੱਡੇ ਮਾਰਕੇ ਮਾਰਦੇ ਆ, ਪ੍ਰਾਪਤੀਆਂ ਕਰਦੇ ਆ, ਇਸ ਕਰਕੇ ਬਣੀ। ਖੁਦ ਮੁੱਖ ਮੰਤਰੀ ਭਗਵੰਤ ਮਾਨ ਮੰਨਿਆ ਕਿ ਸਾਨੂੰ ਇਸ ਕਰਕੇ ਲੋਕ ਲੈ ਕੇ ਆਏ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਭਾਜਪਾ ਦਾ ਗੱਠਜੋੜ ਫੇਲ ਹੋਇਆ ਪੰਜਾਬ ਦੇ ਅੰਦਰ, ਨਹੀਂ ਉਹ ਤਸੱਲੀ ਦਵਾ ਸਕਿਆ ਲੋਕਾਂ ਨੂੰ। ਫੇਰ ਜਿਹੜਾ ਫੇਲ ਹੋਏ ਕਾਂਗਰਸ ਪਾਰਟੀ ਦੇ ਜਿਹੜੇ ਪੰਜ ਸਾਲ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਵਜ੍ਹਾ ਬਣੇ ਕਾਂਗਰਸੀ ਦੱਸਦੇ ਆ ਜਾਂ ਕੋਈ ਵਜ੍ਹਾ ਹੋਰ ਹੋਵੇ। ਫੇਰ ਆ ਗਈ ਗੱਲ ਵੀਹ ਪੱਚੀ ਮਹੀਨਿਆਂ ਦੀ ਆਮ ਆਦਮੀ ਪਾਰਟੀ ਦੀ, ਉਹਨਾਂ ਤੋਂ ਵੀ ਉਹ ਗੱਲ ਨਹੀਂ ਬਣੀ। ਆਮ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਹੁਣ ਆਸਾਂ ਨੇ ਜਿਹੜੀਆਂ ਉਹ ਆਜ਼ਾਦ ਉਮੀਦਵਾਰਾਂ ਤੋਂ ਨੇ। ਇਹ ਸਾਰਿਆਂ ਪਾਸੇ ਨਹੀਂ ਦੇਖ ਰਿਹਾ, ਪਰ ਇਹ ਜਿਹੜੇ ਦੋ ਹਲਕੇ ਆ ਖਡੂਰ ਸਾਹਿਬ ਤੇ ਫਰੀਦਕੋਟ, ਇੱਥੇ ਇਹ ਗੱਲ ਆ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੋਲੀਟੀਕਲ ਪਾਰਟੀਆਂ ਨੇ ਜੋ ਕਰਨਾ ਸੀ ਉਹ ਨਹੀਂ ਕੀਤਾ, ਇਸ ਕਰਕੇ ਅਸੀਂ ਜਿਹੜਾ ਉਹ ਆਜ਼ਾਦ ਉਮੀਦਵਾਰਾਂ ਦੇ ਹੱਕ ਵਿੱਚ ਨਿੱਤਰ ਰਹੇ। ਤੇ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਸਮੀਕਰਨ ਬਦਲਣ ਦਾ ਰਾਹ ਜਿਹੜਾ ਉਹਨਾਂ ਨੇ ਖੋਲ ਦਿੱਤਾ ਸਰਬਜੀਤ ਸਿੰਘ ਖਾਲਸਾ ਦਾ।
ਜੀ, ਇੱਕ ਚੀਜ਼ ਇਹ ਵੀ ਹੈ ਸੰਦੀਪ ਕਿ ਪਹਿਲਾਂ ਇੱਕ ਐਜ ਦਿਖਦਾ ਸੀਗਾ ਇਸ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਨੂੰ, ਚਾਹੇ ਹਲਕਾ ਐਜ ਸੀਗਾ ਪਰ ਇੱਕ ਐਜ ਆਰਾਮ ਨਾਲ ਦਿਖਾਈ ਦਿੰਦਾ ਸੀ।
ਜੀ।
ਸਰਬਜੀਤ ਦੀ ਵੇਵ ਵਨ ਤੋਂ ਵੇਵ ਬਣ ਗਈ ਜਾਂ ਕਿੰਨੀ ਬਣੀ ਨਾ ਨਹੀਂ ਬਣੀ, ਪਰ ਇੱਕ ਜਿਹੜੀ ਹਿਲਜੁਲ ਆ ਉਹਦੇ ਤੋਂ ਬਾਅਦ ਉਸ ਐਜ 'ਚ ਕੋਈ ਫਰਕ ਨਜ਼ਰ ਆਉਂਦਾ ਆ?
ਇਸ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਕਿ ਕਰਮਜੀਤ ਸਿੰਘ ਅਨਮੋਲ ਹੈ ਜਿਹੜੇ ਉਹ ਸਭ ਤੋਂ ਅੱਗੇ ਚੱਲ ਰਹੇ ਸੀ ਹਲਕਾ ਫਰੀਦਕੋਟ ਤੋਂ। ਅੱਗੇ ਚੱਲਣ ਦੇ ਕਾਰਨ ਕੀ ਸੀ? ਇੱਕ ਤਾਂ ਉਹਨਾਂ ਦੇ ਨਾਲ ਕਲਾਕਾਰ, ਉਹਨਾਂ ਦਾ ਭਾਈਚਾਰਾ, ਅਦਾਕਾਰ, ਕਿਉਂਕਿ ਕਲਾਕਾਰਾਂ ਨੂੰ ਅਦਾਕਾਰਾਂ ਨੂੰ ਦੇਖਣ ਵਾਲਿਆਂ ਦੀ ਜਿਹੜੀ ਉਹ ਜਨ ਜਿਹੜੇ ਸਮਰਥਕ ਹੁੰਦੇ ਆ ਹੁੰਦੇ ਆ ਉਹਨਾਂ ਦੇ, ਉਹ ਇੱਕ ਪੱਕੀ ਆਡੀਅੰਸ ਹੁੰਦੀ ਹੈ।
ਚਾਹੁਣ ਵਾਲੇ।
ਆਡੀਅੰਸ ਦੇ ਰੂਪ ਵਿੱਚ ਜ਼ਰੂਰ ਦਿਖਾਈ ਦਿੱਤੇ ਜਿਹੜੇ ਰੋਡ ਸ਼ੋਅ ਕੱਢੇ ਗਏ ਜਾਂ ਹੋਰਨਾਂ ਦੇ ਵਿੱਚ, ਪਰ ਉਸ ਢੰਗ ਦੇ ਨਾਲ ਲੋਕਾਂ ਨੇ ਉਵੇਂ ਨਹੀਂ ਲਿਆ। ਪਰ ਉਹਨਾਂ ਦੇ ਹੱਕ ਵਿੱਚ ਜਿਹੜੇ ਰੋਡ ਸ਼ੋਅ ਵੱਡੇ ਵੱਡੇ ਨਿਕਲ ਰਹੇ ਸੀ, ਜਿਸ ਦੇ ਕਰਕੇ ਲੱਗ ਰਿਹਾ ਸੀ ਕਿ ਕਰਮਜੀਤ ਅਨਮੋਲ ਆ ਜਿਹੜੇ ਉਹ ਲੀਡ ਤੇ ਜਾ ਰਹੇ ਨੇ, ਉਹਨਾਂ ਦਾ ਇੱਕ ਹੈ।
ਹੂੰ
ਪਰ ਜਦੋਂ ਦੀ ਪਿਛਲੇ ਚਾਰਾਂ ਪੰਜਾਂ ਦਿਨਾਂ ਦੀ ਕਹਾਣੀ ਦੀ ਗੱਲ ਕਰੀਏ, ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਜਿਹੜੀ ਹਵਾ ਵਗੀ ਹੈ ਸਿਆਸੀ ਤੌਰ ਦੇ ਉੱਤੇ, ਲੋਕ ਆਪ ਮੁਹਾਰੇ ਆਉਣ ਲੱਗੇ, ਆਪਣੇ ਖਰਚਿਆਂ ਤੇ ਪ੍ਰਚਾਰ ਕਰਨ ਲੱਗੇ ਆ, ਉਸ ਦੇ ਨਾਲ ਜ਼ਰੂਰ, ਕਿਉਂਕਿ ਜਿਹੜਾ ਪਹਿਲੇ ਨੰਬਰ ਤੇ ਚੱਲ ਰਿਹਾ ਸਭ ਤੋਂ ਵੱਧ ਪ੍ਰਭਾਵਿਤ ਵੀ ਉਹਨੇ ਹੋਣਾ। ਇੱਥੇ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੀ ਇੱਕ ਵੱਡਾ ਵੋਟ ਬੈਂਕ ਹਲਕਾ ਫਰੀਦਕੋਟ ਦੇ ਵਿੱਚ ਹੈ, ਜਿਹੜਾ ਪੁਰਾਣਾ ਕੈਡਰ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹਨਾਂ ਦੇ ਵੀ ਵੋਟ ਬੈਂਕ ਨੂੰ ਕਿਤੇ ਨਾ ਕਿਤੇ ਜ਼ਰੂਰ ਪ੍ਰਭਾਵਿਤ ਹੋਣਾ ਸਰਬਜੀਤ ਸਿੰਘ ਖਾਲਸਾ ਦੀ ਬਣੀ ਹਵਾ ਦੇ ਨਾਲ।
ਹੂੰ
ਪਰ ਜਿਹੜਾ ਸਭ ਤੋਂ ਅੱਗੇ ਇਹਨਾਂ ਦਿਨਾਂ ਵਿੱਚ ਚੱਲ ਰਿਹਾ ਸੀ ਕਰਮਜੀਤ ਅਨਮੋਲ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਉਹਨਾਂ ਦੇ ਵੋਟ ਬੈਂਕ ਨੂੰ ਸਭ ਤੋਂ ਵੱਡਾ ਪ੍ਰਭਾਵਿਤ ਕਰਨ ਦੇ ਵਿੱਚ ਅਹਿਮ ਰੋਲ ਨਿਭਾ ਰਹੇ ਨੇ ਹੁਣ ਸਰਬਜੀਤ ਸਿੰਘ ਖਾਲਸਾ। ਹੁਣ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਜਿਹੜੀ ਅਗਲੇ ਤਿੰਨ ਚਾਰ ਦਿਨ ਪਏ ਆ ਹਾਲੇ, ਉਸ ਦੇ ਵਿੱਚ ਕੀ ਕੁਝ ਹੋਣਾ ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ। ਪਰ ਚਾਰਾਂ ਪੰਜਾਂ ਦਿਨਾਂ ਤੋਂ ਕਰਮਜੀਤ ਅਨਮੋਲ ਦੇ ਵੋਟ ਬੈਂਕ ਨੂੰ ਜਾਂ ਜਿਹੜੀ ਉਹ ਲੀਡ ਤੇ ਜਾ ਰਹੇ ਸੀ ਉਸ ਨੂੰ ਕਿਤੇ ਨਾ ਕਿਤੇ ਪਿੱਛੇ ਵੱਲ ਨੂੰ ਜ਼ਰੂਰ ਧੱਕਿਆ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਬਣੀ ਲਹਿਰ ਨੇ, ਹਵਾ ਨੇ।
ਇੱਕ ਇਹ ਵੀ ਚੀਜ਼ ਦੇਖੀ ਜਾ ਸਕਦੀ ਹੈ ਕਿ ਕਰਮਜੀਤ ਅਨਮੋਲ ਦਾ ਆਉਣਾ, ਉਸ ਤੋਂ ਪਹਿਲਾਂ ਮੁਹੰਮਦ ਸਦੀਕ ਦਾ ਇੱਥੋਂ ਐਮਪੀ ਰਹਿ ਲੈਣਾ ਤੇ ਉਸ ਤੋਂ ਬਾਅਦ ਹੰਸਰਾਜ ਦਾ ਵੀ ਆ ਜਾਣਾ, ਤੇ ਲੋਕਾਂ ਨੂੰ ਜਿਹੜਾ ਕਲਾਕਾਰਾਂ ਤੋਂ ਬਾਹਰਲਾ ਇੱਕ ਵਾਈਬ੍ਰੇਸ਼ਨ ਦਿਖਦੀ ਸੀ, ਇੱਕ ਚਾਹ ਦਿਖਦੀ ਸੀ ਵੀ ਇਹਨਾਂ ਤੋਂ ਬਿਨਾਂ ਕੋਈ ਹੋਵੇ, ਤਾਂ ਉਹ ਇੱਕ ਬਦਲ ਦੇ ਤੌਰ ਤੇ ਸ਼ਾਇਦ ਸਰਬਜੀਤ ਸਿੰਘ ਉੱਭਰ ਰਹੇ ਹੋਣ, ਇਹ ਵੀ ਚੀਜ਼ ਹੋ ਸਕਦੀ ਹੈ।
ਆ ਬਿਲਕੁਲ, ਇਕਲੌਤੀ ਸੀਟ ਲੋਕ ਸਭਾ ਹਲਕਾ ਦੀ ਸੀ ਜਿੱਥੇ ਦੋ ਕਲਾਕਾਰ ਆਹਮੋ ਸਾਹਮਣੇ ਸੀ। ਕਰਮਜੀਤ ਅਨਮੋਲ ਦੀ ਆਪਾਂ ਗੱਲ ਕੀਤੀ, ਦੂਸਰੇ ਪਾਸੇ ਹੰਸਰਾਜ ਹੰਸ।
ਜੀ
ਉਹ ਵੱਖਰੀ ਗੱਲ ਹੈ ਕਿ ਉਹਨਾਂ ਦੀ ਜਿਹੜੀ ਪਾਰਟੀ ਦਾ ਪਿਛੋਕੜ ਹੈ, ਉਹਨਾਂ ਦੀਆਂ ਗਤੀਵਿਧੀਆਂ ਪੰਜਾਬ ਨੂੰ ਲੈ ਕੇ ਜਾਂ ਕਿਸਾਨਾਂ ਨੂੰ ਲੈ ਕੇ ਐਸੀਆਂ ਰਹੀਆਂ ਕਿ ਵਿਰੋਧ ਬਹੁਤ ਜ਼ਿਆਦਾ ਹੈ। ਹੰਸਰਾਜ ਹੰਸ ਦੇ ਵੱਲੋਂ ਜਿਹੜੇ ਵਿਵਾਦਿਤ ਬਿਆਨ ਸਾਹਮਣੇ ਆਏ ਨੇ ਜਾਂ ਕਿਸਾਨਾਂ ਨੇ ਉਹਨਾਂ ਨੂੰ ਘੇਰਿਆ, ਉਹ ਤਸਵੀਰਾਂ ਆਈਆਂ ਨੇ, ਸਾਰੇ ਜਾਣਦੇ ਆ ਕਿ ਉਹਨਾਂ ਦਾ ਉੱਥੇ ਕਿਹੜੀ ਪੋਜੀਸ਼ਨ ਹੈ ਹਲਕਾ ਫਰੀਦਕੋਟ ਦੇ ਵਿੱਚ।
ਬਹੁਤ
ਇਹ ਨਹੀਂ ਕਿ ਉਹਨਾਂ ਦਾ ਵੋਟ ਬੈਂਕ ਬਹੁਤ ਨਿਗੂਣਾ ਜਿਹਾ ਰਹਿਣ ਵਾਲਾ। ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਉਹਨਾਂ ਨੂੰ ਵੀ ਸਿੰਪਥੀ ਮਿਲੀ ਹੈ ਪਿਛਲੇ ਦਿਨਾਂ ਵਿੱਚ, ਹਮਦਰਦੀ, ਪਰ ਜਿਵੇਂ ਦੇ ਉਹਨਾਂ ਦੇ ਬਾਅਦ ਵਿੱਚ ਬਿਆਨ ਆਏ ਤੇ ਉਸ ਦੇ ਨਾਲ ਉਹਨਾਂ ਦਾ ਵੋਟ ਬੈਂਕ ਵੀ ਆਪਣੇ ਆਪ ਵੀ ਉਹਨਾਂ ਨੇ ਪ੍ਰਭਾਵਿਤ ਕੀਤਾ। ਪਰ ਜਿੱਥੋਂ ਤੱਕ ਰਹੀ ਗੱਲ ਕਿ ਦੋ ਕਲਾਕਾਰਾਂ ਦੀ, ਹੁਣ ਕਲਾਕਾਰਾਂ ਦੀ ਜਦੋਂ ਗੱਲ ਚੱਲਦੀ ਸੀ ਤੇ ਉਹ ਕਹਿੰਦੇ ਕਿ ਸਾਡੇ ਕੋਲ ਪੰਜਾਬ ਵਿੱਚ ਬੜੀਆਂ ਉਦਾਹਰਨਾਂ ਹੈ, ਜਦੋਂ ਕਲਾਕਾਰ ਆਏ ਤੇ ਉਹਨਾਂ ਨੇ ਕੱਖ ਨਹੀਂ ਕੀਤਾ, ਆਪਣੀਆਂ ਸੂਰਤਾਂ ਤੱਕ ਨਹੀਂ ਦਿਖਾਈਆਂ।
ਹੂੰ
ਮੁਹੰਮਦ ਸਦੀਕ ਸਾਹਿਬ ਬੇਸ਼ੱਕ ਉਹ ਕਲਾਕਾਰ ਬਹੁਤ ਵਧੀਆ ਹੋ ਸਕਦੇ ਆ, ਪਰ ਉਹਨਾਂ ਦੀ ਬਤੌਰ ਐਮਪੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਹੀਂ ਨਜ਼ਰ ਨਜ਼ਰ ਆ ਰਹੇ ਜਿਹੜੇ ਹਲਕਾ ਫਰੀਦਕੋਟ ਦੇ ਲੋਕ ਆ।
ਹੂੰ
ਉਹ ਕਹਿੰਦੇ ਕਿ ਕਲਾਕਾਰਾਂ ਦਾ ਕੰਮ ਕਲਾਕਾਰੀ ਲਈ ਤਾਂ ਸ਼ੋਭਦੇ ਹੋ ਸਕਦੇ ਆ, ਪਰ ਸਾਰੇ ਕਲਾਕਾਰ ਰਾਜਨੀਤੀ 'ਚ ਫਿੱਟ ਆਉਣੇ ਵੀ ਜ਼ਰੂਰੀ ਨੇ, ਤੇ ਇਹ ਵੀ ਜ਼ਰੂਰੀ ਨਹੀਂ ਕਿ ਹਰੇਕ ਕਲਾਕਾਰ ਆ ਜਿਹੜਾ ਫੇਲ ਹੋ ਜਾਵੇ ਰਾਜਨੀਤੀ 'ਚ, ਕਿਉਂਕਿ ਕਲਾਕਾਰ ਦੇ ਤੌਰ ਦੇ ਉੱਤੇ ਹੀ ਭਗਵੰਤ ਮਾਨ ਨੇ ਆਪਣਾ ਚਿਹਰਾ ਬਣਾਇਆ ਸੀ। ਅੱਜ ਉਹ ਸੂਬੇ ਦੀ ਵਾਗਡੋਰ ਸੰਭਾਲ ਰਹੇ ਹੈ, ਮੁੱਖ ਮੰਤਰੀ ਬਣ ਕੇ ਕੁਰਸੀ ਤੇ ਬੈਠ ਗਏ। ਉਹ ਵੱਖਰੀ ਗੱਲ ਹੈ ਕਿ ਉਹਨਾਂ ਨੂੰ ਆਲੋਚਨਾ ਦਾ ਸਾਹਮਣਾ ਵੀ ਵੱਡੇ ਪੱਧਰ ਤੇ ਕਰਨਾ ਪੈ ਰਿਹਾ। ਉਹ ਕਾਮਯਾਬ ਹੁੰਦੇ ਆ ਕਿ ਨਹੀਂ ਪੰਜਾਂ ਸਾਲਾਂ 'ਚ ਅਗਲੀ ਸਿਆਸਤ ਦੇ ਲਈ, ਭਵਿੱਖ ਦੇ ਲਈ, ਉਹ ਉਹਨਾਂ ਦੀ ਕਾਰਗੁਜ਼ਾਰੀ ਨੇ ਤੈਅ ਕਰਨਾ। ਪਰ ਉਹ ਬਤੌਰ ਕਲਾਕਾਰ ਦੇ ਵਿੱਚ ਹੀ ਚਿਹਰਾ ਬਣਾ ਕੇ ਮੁੱਖ ਮੰਤਰੀ ਦੀ ਕੁਰਸੀ ਤੇ ਪੁੱਜੇ। ਇੱਕ ਪਾਸੇ ਉਹ ਕਾਮਯਾਬ ਵੀ ਹੈ, ਪਰ ਕਈ ਕਲਾਕਾਰ ਉਹ ਵੀ ਨੇ ਜਿਹੜੇ, ਅਦਾਕਾਰ ਦੀ ਗੱਲ ਕਰੀਏ, ਸਭ ਤੋਂ ਵੱਡੀ ਉਦਾਹਰਨ ਤਾਜ਼ਾ ਜਿਹੜੀ ਮੈਂਬਰ ਪਾਰਲੀਮੈਂਟ ਦੀ ਗੁਰਦਾਸਪੁਰ ਦੀ ਹੈ, ਸਨੀ ਦਿਓਲ, ਜਿਹੜੇ ਜਿੱਤਣ ਤੋਂ ਪਹਿਲਾਂ ਤਾਂ ਕਹਿ ਰਹੇ ਸੀ ਕਿ ਮੈਂ ਪੰਜਾਬ ਦਾ ਪੁੱਤ ਹਾਂ, ਨਲਕਾ ਪੁੱਟਣ ਦੀਆਂ ਗੱਲਾਂ ਕਰਦੇ ਸੀ, ਪਰ ਬਾਅਦ ਵਿੱਚ ਗੁਰਦਾਸਪੁਰ ਦੇ ਲੋਕਾਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਮੈਂਬਰ ਪਾਰਲੀਮੈਂਟ ਸਨੀ ਦਿਓਲ ਨਾ ਤਾਂ ਪਾਰਲੀਮੈਂਟ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਸਕੇ ਤੇ ਨਾ ਹੀ ਹਲਕਾ ਜਿਹੜਾ ਗੁਰਦਾਸਪੁਰ ਦੇ ਵਿੱਚ ਉਹ ਦਿਖਾਈ ਦਿੱਤੇ। ਇਸ ਕਰਕੇ ਕਿਤੇ ਨਾ ਕਿਤੇ ਕਲਾਕਾਰਾਂ ਵਾਲਾ ਜਿਹੜਾ ਸੀ, ਤੁਸੀਂ ਜਿਵੇਂ ਸਵਾਲ ਕੀਤਾ ਕਿ ਉਹ ਬਦਲ ਚਾਹੁੰਦੇ ਸੀ, ਉਹ ਸਰਬਜੀਤ ਸਿੰਘ ਖਾਲਸਾ ਦੇ ਰੂਪ ਵਿੱਚ ਹੈ ਜਾਂ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਜਾਂ ਰਜਿੰਦਰ ਸਿੰਘ ਧਰਮਕੋਟ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਮਿਲਦਾ।
ਜੀ
ਉਹਨਾਂ ਦੇ ਵਿੱਚੋਂ ਅਮਰਜੀਤ ਸਾਹੋਕੇ ਬੀਬੀ ਤੇ ਜਿਹੜੇ ਧਰਮਕੋਟ ਵਾਲੇ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਉਹਨਾਂ ਦੀ ਚਰਚਾ ਇਹਨਾਂ ਦਿਨਾਂ ਵਿੱਚ ਘੱਟ, ਪਰ ਸਰਬਜੀਤ ਸਿੰਘ ਖਾਲਸਾ ਦੀ ਵੱਧ ਹੋ ਰਹੀ ਹੈ, ਜਿਨ੍ਹਾਂ ਨੇ ਦੋ ਕਲਾਕਾਰ ਚਿਹਰਿਆਂ ਤੋਂ ਬਾਅਦ ਆਪਣਾ ਨਾਮ ਹੈ ਜਿਹੜਾ ਜਾਂ ਆਪਣੀ ਲਹਿਰ ਹੈ ਹਲਕਾ ਫਰੀਦਕੋਟ ਵਿੱਚ ਬਣਾਉਣ ਵਿੱਚ ਉਹ ਕਾਮਯਾਬ ਹੋਏ ਹੈ।
ਸੰਦੀਪ, ਇੱਕ ਰਿਪੋਰਟ ਇਹ ਵੀ ਆ ਰਹੀ ਹੈ ਕਿ ਜਿਹੜਾ ਜੱਟ ਸਿੱਖ ਵੋਟ ਹੈ, ਜੱਟ ਸਿੱਖ ਵੋਟ ਸਰਬਜੀਤ ਸਿੰਘ ਕੰਨੀ ਕੰਸੋਲੀਡੇਟ ਹੋ ਰਿਹਾ ਹੈ, ਧਰੁਵੀਕਰਨ ਦੇਖਣ ਨੂੰ ਮਿਲਦਾ। ਤੁਸੀਂ ਗਰਾਊਂਡ ਤੇ ਇਹ ਚੀਜ਼ ਨੋਟ ਕੀਤੀ ਜਾਂ ਫਿਰ ਸਾਰੇ ਵਰਗਾਂ 'ਚ ਹੀ ਇਹ ਚੀਜ਼ ਮਿਲ ਰਹੀ ਹੈ?
ਇਹ ਤੁਸੀਂ ਜਾਤ ਦੇ ਆਧਾਰ ਦੇ ਉੱਤੇ ਜਾਂ ਕੋਈ ਮਤਲਬ ਮਜ਼ਦੂਰ ਕਲਾਸ ਹੈ ਕਿ ਕਿਸਾਨ ਨੇ, ਉਸ ਦੇ ਆਧਾਰ ਦੇ ਉੱਤੇ ਜੇ ਐਨਾਲਿਸਿਸ ਕਰਦੇ ਹੋ, ਵਿਸ਼ਲੇਸ਼ਣ ਕਰਦੇ ਹੋ, ਤੇ ਉਸ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਜਿਹੜਾ ਮਜ਼ਦੂਰ ਵਰਗ ਹੈ ਉਸ ਦਾ ਵੋਟ ਬੈਂਕ ਵੰਡਿਆ ਜਾਣਾ, ਉਹ ਕਾਂਗਰਸ ਵੱਲ ਵੀ ਜਾਏਗਾ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਵੋਟ ਬੈਂਕ ਆ ਜਿਹੜਾ ਜਾਣਾ ਹੈ, ਔਰ ਭਾਜਪਾ ਦੇ ਨਾਲ ਵੀ ਜ਼ਰੂਰ ਜਾਣਾ ਹੈ, ਕਿਉਂਕਿ ਭਾਜਪਾ ਨੇ ਘਰ ਘਰ ਜਾ ਕੇ ਪ੍ਰਚਾਰ ਕੀਤਾ ਪੂਰੇ ਪੰਜਾਬ ਵਿੱਚ। ਉਹ ਆਪਣੇ ਪੱਧਰ ਦੇ ਉੱਤੇ ਮਜ਼ਦੂਰਾਂ ਨੂੰ ਇਹ ਗੱਲ ਜਤਾਈ ਗਈ ਹੈ ਕਿ ਜੇਕਰ ਤੁਹਾਡੇ ਲਈ ਰਾਸ਼ਨ ਵੀ ਘਰਾਂ ਵਿੱਚ ਪਹੁੰਚਾ ਰਹੀ ਹੈ ਤਾਂ ਕੇਂਦਰ ਸਰਕਾਰ। ਔਰ ਪੰਜਾਬ ਸਰਕਾਰ ਦੇ ਪ੍ਰਸੰਗ ਵਿੱਚ ਵੇਖੀਏ ਤੇ ਮਜ਼ਦੂਰਾਂ ਲਈ ਕੋਈ ਬਹੁਤ ਵੱਡੀ ਪ੍ਰਾਪਤੀ ਕੀਤੀ ਨਹੀਂ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜਿਸ ਦੇ ਕਰਕੇ ਜਿਹੜਾ ਮਜ਼ਦੂਰ ਵੋਟ ਬੈਂਕ ਹੈ ਉਹ ਸਾਰੇ ਪਾਸੇ ਵੰਡਿਆ ਜਾਣਾ। ਜਿੱਥੋਂ ਤੱਕ ਰਹੀ ਗੱਲ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਭੁਗਤਣ ਦੀ, ਜਿਵੇਂ ਬਾਕੀ ਪਾਰਟੀਆਂ ਥੋੜਾ ਥੋੜਾ ਮਜ਼ਦੂਰ ਵੋਟ ਬੈਂਕ ਲੈ ਕੇ ਜਾ ਰਹੀਆਂ, ਉਸੇ ਤਰ੍ਹਾਂ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਵੀ ਮਜ਼ਦੂਰਾਂ ਦੀ ਗੱਲ ਆ ਰਹੀ ਹੈ, ਕਿਉਂਕਿ ਨਸ਼ੇ ਦੇ ਨਾਲ ਜਿਹੜਾ ਨਸ਼ੇ ਦਾ ਮੁੱਦਾ ਹੈ ਉਹ ਸਾਰਿਆਂ ਨੂੰ ਪ੍ਰਭਾਵਿਤ ਕਰਦਾ ਹੈ, ਮਜ਼ਦੂਰ ਕਲਾਸ ਨੂੰ ਵੀ,
ਖਾਸ ਕਰਕੇ ਮਜ਼ਦੂਰਾਂ ਨੂੰ ਜ਼ਿਆਦਾ ਪ੍ਰਭਾਵ।
ਜੀ ਜੀ ਤਾਂ ਇਸੇ ਕਰਕੇ ਹੀ ਕਿਤੇ ਨਾ ਕਿਤੇ ਜਿਹੜਾ ਮਜ਼ਦੂਰ ਵਰਗ ਦਾ ਵੋਟ ਬੈਂਕ ਉਹ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਵੀ ਹੈ, ਕਿਉਂਕਿ ਆ ਜਿਹੜਾ ਖਡੂਰ ਸਾਹਿਬ ਹਲਕੇ ਦੇ ਵਿੱਚ ਅਮਰ ਅੰਮ੍ਰਿਤਪਾਲ ਸਿੰਘ ਦਾ ਪ੍ਰਚਾਰ ਕਰਨ ਵਾਲੇ ਲੋਕ ਨੇ, ਸਮਰਥਕ ਨੇ ਜਾਂ ਉਹਨਾਂ ਦੇ ਮਾਪੇ ਨੇ, ਉਹ ਕਹਿ ਰਹੇ ਆ ਕਿ ਸਭ ਤੋਂ ਵੱਡਾ ਜਿਹੜਾ ਨਸ਼ੇ ਦਾ ਮੁੱਦਾ ਕਰਕੇ ਸਾਨੂੰ ਹੁੰਗਾਰਾ ਮਿਲ ਰਿਹਾ, ਲੋਕ ਵੀ ਕਹਿ ਰਹੇ ਆ। ਇਸ ਕਰਕੇ ਫਰੀਦਕੋਟ ਦੇ ਵਿੱਚ ਵੀ ਸਾਰੇ ਪਾਸੇ ਜਾਣਦੇ ਆ ਕਿ ਨਸ਼ੇ ਦੇ ਨਾਲ ਕਿੱਥੇ ਨਹੀਂ ਪ੍ਰਭਾਵਿਤ, ਔਰ ਇਸੇ ਕਰਕੇ ਜਿਹੜਾ ਸਾਰੇ ਵਰਗਾਂ ਦਾ ਕਿਤੇ ਨਾ ਕਿਤੇ ਸਮਰਥਨ ਮਿਲਦਾ ਦਿਖਾਈ ਦੇ ਰਿਹਾ ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ।
ਐਂਡ ਆਫ ਦਾ ਆਪਾਂ ਆਪਣੀ ਗੱਲਬਾਤ ਕਰਦੇ ਹਾਂ, ਉਸ ਤੋਂ ਪਹਿਲਾਂ ਇੱਕ ਸਵਾਲ ਇਹ ਹੈ ਕਿ ਸਰਬਜੀਤ ਸਿੰਘ ਨੋ ਡਾਊਟ ਇੱਕ ਵੇਵ ਬਣ ਕੇ ਇੱਕੋ ਲਖਤ ਦਿਖਾਈ ਦਿੱਤੇ, ਕਿਉਂਕਿ ਲਗਭਗ ਉਹਨਾਂ ਨੇ ਕਾਗਜ਼ ਭਰਿਆਂ ਨੂੰ ਬਹੁਤ ਦਿਨ ਹੋ ਗਏ, ਉਹ ਹੌਲੀ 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 ਇੱਕੋ ਲਖਤੀ ਜਿਹੜੇ ਮੇਨ ਸਟ੍ਰੀਮ ਦੇ ਚੈਨਲ ਨੇ ਉਹਨਾਂ ਤੇ ਇੰਟਰਵਿਊਆਂ ਵੀ ਆਈਆਂ, ਉਸ ਤੋਂ ਬਾਅਦ ਹੌਲੀ ਹੌਲੀ ਸੋਸ਼ਲ ਮੀਡੀਆ ਤੇ ਜਿਹੜੇ ਇਨਫਲੂਐਂਸਰ ਨੇਗੇ ਉਹ ਵੀ ਗੱਲਾਂ ਕਰਨ ਲੱਗੇ। ਕਿਤੇ ਇਹ ਚੀਜ਼ ਵੀ ਲੱਗਦੀ ਹੈ ਕਿ ਬਾਈ ਡਿਜ਼ਾਈਨ ਵੀ ਇਦਾਂ ਹੋ ਸਕਦਾ, ਕੋਈ ਇਦਾਂ ਕੋਈ ਗਰਾਊਂਡ ਤੇ ਕੋਈ ਚੀਜ਼ ਫੀਲ ਹੋਈ ਹੋਵੇ?
ਇਸ ਤਰ੍ਹਾਂ ਦੀ ਕੋਈ ਗੱਲ ਨਜ਼ਰ ਨਹੀਂ ਆਈ, ਕਿਉਂਕਿ ਜਿੰਨੇ ਲੋਕ ਵੀ ਉੱਥੇ ਆ ਰਹੇ ਆ ਪ੍ਰਚਾਰ ਦੇ ਵਿੱਚ ਉਹ ਇਹ ਕਹਿ ਰਹੇ ਆ ਕਿ ਖਰਚਾ ਵੀ ਸਾਡਾ ਹੈ, ਜੇ ਕੱਲ ਨੂੰ ਪਰਚਾ ਪਿਆ ਉਹ ਵੀ ਸਾਡਾ ਹੈ, ਅਸੀਂ ਕਿਸੇ ਦੇ ਕਰਕੇ ਨਹੀਂ, ਅਸੀਂ ਆਪਣੀ ਕੌਮ ਦੀ ਕਰਕੇ ਜਾਂ ਇਤਿਹਾਸ ਨੂੰ ਦੇਖ ਕੇ ਪਿਛਲਾ ਕਿ ਸਾਡੇ ਲਈ ਕੀ ਕੀਤਾ ਇਹਨਾਂ ਦੇ ਪਰਿਵਾਰ ਨੂੰ।
ਹੂੰ
ਔਰ ਖਾਸ ਕਰਕੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਸਰਬਜੀਤ ਸਿੰਘ ਖਾਲਸਾ ਦੀ ਉਹ ਗੱਲ ਪਹਿਲਾਂ ਭਾਵੇਂ ਨਾ ਬਣੀ ਹੋਵੇ, ਕਿਉਂਕਿ ਸਿਮਰਨਜੀਤ ਸਿੰਘ ਮਾਨ ਦੇ ਲਈ ਵੀ ਉਹ ਪ੍ਰਚਾਰ ਕਰਦੇ ਰਹੇ ਆ। ਉਹਨਾਂ ਦਾ ਸਾਫ਼ ਕਹਿਣਾ ਸੀ ਕਿ ਮੈਂ ਹੁਣ ਕਿਸੇ ਪਾਰਟੀ ਦੇ ਲਈ ਨਹੀਂ, ਆਜ਼ਾਦ ਆ, ਕੌਮ ਦੇ ਲਈ ਆ, ਔਰ ਲੋਕਾਂ ਨੇ ਮੈਨੂੰ ਹੁੰਗਾਰਾ ਵੀ ਤਾਂ ਦਿੱਤਾ। ਔਰ ਇਹਨਾਂ ਦੇ ਪਰਿਵਾਰ 'ਚ ਦੋ ਮੈਂਬਰ ਪਾਰਲੀਮੈਂਟ ਉੱਨੀ ਸੌ ਉਨਾਨਵੇਂ 'ਚ ਸਭ ਨੂੰ ਯਾਦ ਹੋਣਾ ਕਿ ਉਹ ਬਣੇ ਸੀ, ਤੇ ਉਹ ਸੁੱਚਾ ਸਿੰਘ ਜੀ ਆ ਬਠਿੰਡਾ ਲੋਕ ਸਭਾ ਹਲਕਾ ਤੋਂ ਰਿਜ਼ਰਵ ਸੀਟ ਸੀ, ਜਾਂ ਰੋਪੜ ਵਾਲੀ ਬੀਬੀ ਜਿਹੜੇ ਨੇ ਵਿਮਲ ਕੌਰ ਖਾਲਸਾ, ਉਹਨਾਂ ਨੂੰ ਵੀ ਹੁੰਗਾਰਾ ਮਿਲਿਆ ਤੇ ਉਹ ਪਹਿਲਾਂ ਬਣ ਚੁੱਕਿਆ।
ਨਾ ਇਹਨਾਂ ਦੇ
ਪਰ ਉਸ ਤੋਂ ਬਾਅਦ, ਉਸ ਪੀੜ੍ਹੀ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਨਹੀਂ ਸੀ ਉਸ ਤਰ੍ਹਾਂ ਗੱਲ ਬਣ ਰਹੀ ਜਿਹੜੀ ਕਿ ਹੁਣ ਬਣਦੀ ਦਿਖਾਈ ਦੇ ਰਹੀ ਹੈ। ਪਰ ਇੱਥੇ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਭਾਵੇਂ ਸਮੀਕਰਨ ਵੱਧਦੇ ਜਾ ਰਹੇ ਹੈ, ਪਰ ਸੌ ਫੀਸਦੀ ਜਿੱਤ ਸਰਬਜੀਤ ਸਿੰਘ ਖਾਲਸਾ ਦੀ ਹੋਣੀ ਹੈ ਹਲਕਾ ਫਰੀਦਕੋਟ ਤੋਂ, ਹਾਲੇ ਇਸ ਬਾਰੇ ਨਹੀਂ ਸਪਸ਼ਟ ਤੌਰ ਤੇ ਕਿਹਾ ਜਾ ਸਕਦਾ, ਕਿਉਂਕਿ ਸਾਰੀਆਂ ਪਾਰਟੀਆਂ ਹੀ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ। ਕਰਮਜੀਤ ਅਨਮੋਲ ਦੇ ਵੋਟ ਬੈਂਕ ਨੂੰ ਸਭ ਤੋਂ ਵੱਧ ਪ੍ਰਭਾਵਿਤ ਉਹ ਅੱਜ ਦੀ ਘੜੀ ਵਿੱਚ ਕਰਦੇ ਜ਼ਰੂਰ ਦਿਖਾਈ ਦੇ ਰਹੇ।
ਹਾਂ, ਇਹ ਗੱਲ ਤਾਂ ਹੈ ਹੀ ਹੈ ਕਿਉਂਕਿ ਜਿਹੜੀਆਂ ਸਾਹਮਣੇ ਪਾਰਟੀਆਂ ਨੇ ਉਹਨਾਂ ਕੋਲੇ ਸੱਤਾ ਵੀ ਹੈ, ਪੈਸਾ ਵੀ ਹੈ, ਮਸ਼ੀਨਰੀ ਵੀ ਹੈ, ਚਾਹੇ ਉਹ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੋਵੇ, ਸਾਰਿਆਂ ਕੋਲੇ ਇੱਕ ਮੈਨੇਜਮੈਂਟ ਤਾਂ ਇਲੈਕਸ਼ਨ ਲੜਨ ਦੀ ਹੈ। ਇਹ ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਲੋਕ ਕਿੰਨਾ ਕੁ ਸਰਬਜੀਤ ਸਿੰਘ ਹੱਕ ਦੇ ਹੱਕ 'ਚ ਆਪ ਮੁਹਾਰੇ ਆਉਂਦੇ, ਉਸ ਤੇ ਡਿਪੈਂਡ ਕਰਨਗੀਆਂ। ਤੁਸੀਂ ਸਾਨੂੰ ਸਮਾਂ ਦਿੱਤਾ ਸੰਦੀਪ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ, ਬਹੁਤ ਸ਼ੁਕਰੀਆ ਜੀ।